ਲਓ ਵੀ ਆਹ ਨਮਨ ਨੇ ਐਡੀਦਾਸ ਦੇ ਬੂਟ ਲਏ ਨੇ।
ਅੱਠ ਹਜ਼ਾਰ ਦੇ।
ਅੱਠ ਹਜ਼ਾਰ ਦਾ ਪੀਸ ਆ ਬਾਈ, ਪਰ ਰੇਟ ਬਾਈ ਦਾ ਇੰਨਾ ਕਾ ਜੈਨੂਅਨ ਆ, ਅੱਧੇ ਤੋਂ ਵੀ ਅੱਧਾ ਰੇਟ ਆ ਬਾਈ ਦਾ। ਪਰ ਇੱਕ ਵਾਰੀ ਜ਼ਰੂਰ ਤੁਸੀਂ ਆਓ, ਦਿੱਲੀ ਵਾਲਿਆਂ ਦੀ ਦੁਕਾਨ ਹੈ ਇਹ। ਇਹ ਦੁਕਾਨ ਪਹਿਲਾਂ ਦੀਪੂ ਦੇ ਨਾਂ ਤੇ ਮਸ਼ਹੂਰ ਹੁੰਦੀ ਸੀ, ਸਾਡਾ ਦੋਸਤ ਦੀ ਉਹ ਪੱਕਾ, ਤੇ ਹੁਣ ਸਾਡਾ ਆਹ ਬਾਈ ਉਰੇ ਦੁਕਾਨ ਤੇ ਸਰਵਿਸ ਦੇ ਰਿਹਾ ਸਾਰਿਆਂ ਨੂੰ। ਵੀਰੇ, ਇੱਕ ਵਾਰੀ ਆਪਦਾ ਨੰਬਰ ਦੇ ਦਿਓ, ਜਿਹੜਾ ਅਗਲਾ ਆਨਲਾਈਨ ਵੀ ਤੁਹਾਤੋਂ ਮੰਗਾ ਲੇ, ਉਹੀ ਠੱਗੀ ਦਾ ਸ਼ਿਕਾਰ ਨਾ ਬਣੇ।
ਸਾਡਾ ਨੰਬਰ ਹੈਗਾ ਬਾਈ ਜੀ ਅਠਾਸੀ ਤਿੰਨ ਸੌ ਛਿਹੱਤਰ ਅੱਸੀ ਸੱਤ ਅੜਤਾਲੀ।
ਠੀਕ ਹੈ।
ਠੀਕ ਆ ਬਾਈ ਜੀ, ਨੰਬਰ ਇੱਕ ਵਾਰ ਫੇਰ ਦੱਸ ਦੇਣਾ, ਅਠਾਸੀ ਤਿੰਨ ਸੌ ਛਿਹੱਤਰ ਅੱਸੀ ਸੱਤ ਅੜਤਾਲੀ।
ਠੀਕ। ਹਾਂਜੀ। ਹਾਂਜੀ, ਜੇ ਬਾਈ ਕਿਸੇ ਨੇ ਵੀ ਆਨਲਾਈਨ ਵੀ ਮੰਗਾਣੇ ਨੇ, ਵੈਸੇ ਤਾਂ ਜੇ ਤੁਸੀਂ ਇੱਕ ਵਾਰੀ ਉਰੇ ਆ ਗਏ, ਮੈਨੂੰ ਬਾਹਲਾ ਨਹੀਂ ਪਤਾ, ਵੀਹ ਤੀਹ ਜੋੜੇ ਤਾਂ ਲੈ ਕੇ ਜਾਓਗੇ।
ਠੀਕ ਆ। ਇੱਧਰ ਮਾੜੀ ਨਿਗਾਹ ਮਾਰੋ, ਸਟਾਕ ਪਿਆ ਬ੍ਰਾਂਡਡ।
ਇੱਧਰ ਦੇਖ ਲਓ ਬਾਈ, ਸਾਰੀ ਸਟਾਕ ਹੀ ਹੈ ਹਲੇ, ਦੁਕਾਨ ਨੀਚੇ ਵੀ ਆ, ਸਾਰਾ ਭਰਿਆ ਹੋਇਆ। ਬਾਈ ਕਹਿੰਦਾ ਯਾਰ ਅੱਜ ਨਾ ਵੀਡੀਓ ਬਣਾ, ਫੇਰ ਆਪਾਂ ਸਾਫ਼ ਕਰਕੇ। ਮਾਂ ਬਾਈ ਨਹੀਂ ਯਾਰ, ਹੁਣ ਲੋਕਾਂ ਦਾ ਵਿਆਹਾਂ ਦਾ ਸੀਜ਼ਨ ਹੈ, ਹੁਣ ਕਿਉਂ ਅਗਲਾ ਠੱਗੀ ਲੱਗੇ।
ਆਹ ਦੇਖੋ, ਆਹ ਡਿਓਰ ਦਾ ਵੀਰੇ, ਇਹ ਡੇਢ ਲੱਖ ਰੁਪਏ ਦਾ ਵੀਰੇ, ਓਰੀਜਨਲ ਏ ਗ੍ਰੇਡ ਦੇ ਵਿੱਚ ਆ ਬਾਈ ਇਹ। ਇੱਕ ਆਹ ਦੇਖੋ ਬਾਈ ਜੀ, ਨਾਈਕੀ ਦਾ ਬੇਸ ਮਾਡਲ ਵੀਰੇ, ਸਾਰੇ ਓਰੀਜਨਲ ਸਾਈਨ ਨੇ, ਲੋਗੋ ਲੂਗੋ ਡੱਬਾ ਡੁੱਬਾ ਸਾਰਾ ਕੁਝ ਨਾਲ ਮਿਲੂਗਾ ਬਾਈ ਜੀ। ਇਹ ਪੈਂਤੀ ਸੌ ਚਾਰ ਹਜ਼ਾਰ ਰੁਪਏ ਦਾ ਆਨਲਾਈਨ ਆ, ਆਨਲਾਈਨ ਚੈੱਕ ਕਰਕੇ ਦੇਖ ਲਿਓ, ਪੰਜਾਹ ਪਰਸੈਂਟ ਲੈਸ ਆ।
ਠੀਕ ਹੈ ਵੀਰੇ। ਹਾਂਜੀ, ਠੀਕ,
ਜਿਹੜੀ ਮਰਜ਼ੀ ਐਦਾਂ ਦੇ ਨਾਈਕ ਨੂਈਕ ਦੇ ਪੀਸ ਲੈ ਲਿਓ, ਠੀਕ ਆ।
ਸਹੀ ਗੱਲ ਹੈ।
ਐਦਾਂ ਦਾ ਇਹ ਇਹਨਾਂ ਨੇ ਲੈਤਾ ਬਾਈ ਜੀ ਨੇ, ਜਿਹੜੇ ਵੀਡੀਓ ਬਣਾ ਰਹੇ ਨੇ, ਠੀਕ ਆ।
ਹੂੰ,
ਅੱਠ ਹਜ਼ਾਰ ਦਾ ਪੀਸ ਆ ਵੀਰੇ ਇਹ ਓਰੀਜਨਲ, ਠੀਕ ਆ। ਇਹ ਆਪਾਂ ਤੁਹਾਨੂੰ ਪੈਂਤੀ ਸੌ ਰੁਪਏ ਦਾ ਦੇ ਰਹੇ ਆ ਵੀਰੇ, ਉਹਦੇ ਵਿੱਚ ਪੰਜਾਹ ਪਰਸੈਂਟ ਲੈਸ ਆ ਭਰਾ।
ਸਹੀ ਗੱਲ ਹੈ, ਸਹੀ ਹੈ ਵੀਰੇ,
ਠੀਕ ਆ ਬਾਈ ਜੀ, ਠੀਕ ਆ ਭਾਈ ਜੀ, ਚੰਗਾ।
ਸਹੀ ਗੱਲ ਹੈ। ਤੇ ਬਈ ਆ ਇੱਕ ਤੈਨੇ ਦਿਖਾਇਆ ਸਿੱਧੂ ਮੂਸੇ ਵਾਲੇ ਦਾ ਹਨਾ, ਵੀ ਸਿੱਧੂ ਮੂਸੇ ਵਾਲਾ ਪਾਉਂਦਾ ਸੀ, ਅੱਠ ਲੱਖ ਦਾ ਬੂਟ ਹੈ ਹਨਾ।
ਹੂੰ ਮੈਂ ਗੂਗਲ ਤੇ ਵੀ ਕੱਢ ਕੇ ਦੇਖਿਆ, ਸੇਮ ਆ।
ਆਪਣੇ ਕਿੰਨੇ ਦਾ ਇਹ ਬੂਟ?
ਆਪਣਾ ਵੀਰੇ ਉਰੇ ਹੈਗਾ ਪੈਂਤੀ ਸੌ ਰੁਪਏ ਦਾ ਤੇ ਪੰਜਾਹ ਪਰਸੈਂਟ ਲੈਸ ਚੱਲ ਰਿਹਾ ਬਾਈ ਜੀ, ਸਤਾਰਾਂ ਸੌ ਪੰਜਾਹ ਰੁਪਏ ਦਾ ਇਹ ਜੁੜਾ।
ਬਈ ਆਹ ਦੇਖ ਲਓ, ਸਤਾਰਾਂ ਸੌ ਚ ਸਿੱਧੂ ਮੂਸੇ ਵਾਲੇ ਦਾ ਅੱਠ ਲੱਖ ਵਾਲਾ ਬੂਟ ਤੁਸੀਂ ਵੀ ਆਪਣੇ ਪੈਰਾਂ 'ਚ ਪਾ ਸਕਦੇ ਹੋ। ਮੈਂ ਤਾਂ ਹੀ ਕਹਿਣਾ ਬਾਈ, ਇੱਕ ਵਾਰੀ ਜੇ ਉਰੇ ਆ ਗਏ ਤੁਸੀਂ, ਆਪਦੇ ਤਾਂ ਲੈਣੀ ਲੈਣੇ ਨੇ, ਨਾਲ ਰਿਸ਼ਤੇਦਾਰਾਂ ਦੇ ਵੀ ਬੂਟ ਲੈ ਕੇ ਜਾਓਗੇ। ਇੰਨਾ ਕਾ ਰੇਟ ਜੈਨੂਅਨ ਆ ਬਾਈ ਦਾ। ਤੇ ਬਾਈ ਚੱਲਣ ਵਾਲੀ ਚੀਜ਼ ਆ, ਮੋਬਾਈਲ ਤੇ ਜਿੱਥੇ ਮਰਜ਼ੀ ਸਰਚ ਕਰ ਲਓ ਬੈਠੇ, ਨਾਲ ਦੀ ਨਾਲ ਤੁਹਾਨੂੰ ਪਤਾ ਲੱਗ ਜੂ ਵੀ ਕੀ ਬੂਟ ਦੀ ਕੁਆਲਿਟੀ ਹੈ, ਕੀ ਰੇਟ ਦਾ, ਕੀ ਚੀਜ਼ ਹੈ।
ਇੱਕ
ਚੰਗਾ ਵੀਰੇ, ਇੱਕ ਵਾਰੀ ਨੰਬਰ ਫੇਰ ਬੋਲ ਦੇ ਵੀਰ ਬਣ ਕੇ।
ਨੰਬਰ ਵੀਰੇ ਅਠਾਸੀ ਤਿੰਨ ਸੌ ਛਿਹੱਤਰ ਅੱਸੀ ਸੱਤ ਅੜਤਾਲੀ।
ਡਿਲੀਵਰੀ ਬਾਈ ਸਾਰੇ ਪੰਜਾਬ 'ਚ ਕਰਨਗੇ ਬਾਈ, ਇੰਡੀਆ 'ਚ ਵੀ ਜਿੱਥੇ ਮਰਜ਼ੀ ਤੁਸੀਂ ਮੰਗਾ ਸਕਦੇ ਹੋ, ਭਾਵੇਂ ਬਾਹਰਲੇ ਦੇਸ਼ ਮੰਗਾ ਲਓ। ਇੱਕ ਵਾਰੀ ਮੇਰੇ ਕਹੇ ਤੇ ਜਿਹੜੇ ਨਾਭੇ ਦੇ ਆ, ਪਟਿਆਲੇ ਦੇ, ਉਹ ਤਾਂ ਬਾਈ ਜ਼ਰੂਰ ਉਰੇ ਆ ਕੇ ਜਾਓ। ਆਹ ਪਟਿਆਲਾ ਗੇਟ ਤੋਂ ਜੀ ਸਿੱਧੀ ਸੜਕ ਆਉਂਦੀ ਹੈ ਤੇ ਆਹ ਆ ਦੁਕਾਨ, ਚੈੱਕ ਕਰ ਲਓ ਦਿੱਲੀ ਵਾਲਿਆਂ ਦੀ। ਇੱਥੇ ਬਾਈ ਬੂਟ ਤੁਹਾਨੂੰ ਦੂਜੇ ਵੀ ਮਿਲਣਗੇ ਸਸਤੇ ਤੋਂ ਸਸਤੇ, ਬਾਕੀ ਬ੍ਰਾਂਡਡ ਬੂਟਾਂ ਦਾ ਵੀ ਬਾਈਆਂ ਦਾ ਕੰਮ ਹੈ। ਇੱਕ ਵਾਰੀ ਤੁਸੀਂ ਜ਼ਰੂਰ, ਬਾਰ-ਬਾਰ ਕਹਿ ਰਿਹਾ, ਆ ਕੇ ਜਾਇਓ, ਤੁਹਾਨੂੰ ਰੇਟ ਦਾ ਇੰਨਾ ਕਾ ਪਤਾ ਲੱਗ ਜੂ ਵੀ ਜਿਹੜਾ ਲੋਕ ਚਾਰ ਚਾਰ ਪੰਜ ਪੰਜ ਹਜ਼ਾਰ ਮੰਗੀ ਜਾਂਦੇ ਨੇ, ਤੁਹਾਨੂੰ ਇੱਥੋਂ ਚੌਦਾਂ ਪੰਦਰਾਂ ਸੌ 'ਚ ਹੀ ਬੂਟ ਮਿਲ ਜੂ, ਨਾਲੇ ਗਾਰੰਟੀ ਨਾਲ।
ਕੋਈ ਐ ਨਹੀਂ ਵੀ ਫਸਟ ਕਾਪੀ ਹੈ। ਵੀਰੇ, ਆਪਣਾ ਇੱਕ ਵਾਰੀ ਨੰਬਰ ਬੋਲਿਓ।
ਅਠਾਸੀ ਤਿੰਨ ਸੌ ਛਿਹੱਤਰ ਅੱਸੀ ਸੱਤ ਸੌ ਅਠਤਾਲੀ।
ਬੋਲੀ ਦੁਬਾਰਾ।
ਅਠਾਸੀ ਤਿੰਨ ਸੌ ਛਿਹੱਤਰ ਅੱਸੀ ਸੱਤ ਸੌ ਅਠਤਾਲੀ।
ਠੀਕ ਹੈ ਬਾਈ, ਬਾਕੀ ਤੁਸੀਂ ਫੋਨ ਕਰਕੇ ਬਾਈ ਨੂੰ ਆ ਜਿਓ। ਜੇ ਆਨਲਾਈਨ ਵੀ ਮੰਗਾਣਾ ਤਾਂ ਆਨਲਾਈਨ ਵੀ ਮੰਗਾ ਸਕਦੇ ਹੋ। ਸਟਾਕ ਬਹੁਤ ਜ਼ਿਆਦਾ ਹੈ ਬਾਈਆਂ ਦਾ। ਜਿਹੜਾ ਤਾਂ ਬ੍ਰਾਂਡ ਹੈ ਉਹ ਦੇ ਬੂਟ ਨੇ, ਉਹ ਉੱਪਰ ਨੇ ਬਾਈ, ਨੀਚੇ ਆ ਦੂਜੇ ਨੇ। ਜਿਵੇਂ ਦਾ ਵੀ ਚਾਹੁੰਦੇ ਹੋ ਉਵੇਂ ਦਾ ਜੁੱਤੇ ਤੁਹਾਨੂੰ ਮਿਲ ਜਾਣਗੇ। ਸੈਂਡਲ ਕੁਝ ਵੀ ਲੈਣਾ ਉਵੇਂ ਦੀ ਤੁਹਾਨੂੰ ਮਿਲ ਜੂਗਾ। ਚੰਗਾ ਜੀ, ਧੰਨਵਾਦ।